ਫਲ ਦੇ ਛਿਲਕੇ ਹੋਣ ਜਾਂ ਸਬਜ਼ੀਆਂ ਦੇ ਛਿਲਕੇ ਹੋਣ, ਆਪਾਂ ਉਸ ਨੂੰ ਕਚਰਾ ਸਮਝ ਕੇ ਸੁੱਟ ਦਿੰਦੇ ਹਾਂ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਆਪਾਂ ਉਹਨਾਂ ਚੀਜ਼ਾਂ ਤੋਂ ਕਿਵੇਂ ਇੱਕ ਵਧੀਆ ਜਿਹੜੀ ਖਾਦ ਹੈ ਤਿਆਰ ਕਰ ਸਕਦੇ ਹਾਂ। ਅਤੇ ਹਰੇਕ ਤਰ੍ਹਾਂ ਦਾ ਜਿਹੜਾ ਕਿ ਇੱਥੇ ਬੂਟਾ ਤੁਹਾਨੂੰ ਹੋਵੇ ਦੇਖਣ ਨੂੰ ਮਿਲੇਗਾ, ਭਾਵੇਂ ਉਹ ਕਿਸੇ ਸਬਜ਼ੀ ਦਾ ਹੋਵੇ ਜਾਂ ਫਿਰ ਫਰੂਟ ਦਾ ਹੋਵੇ। ਇੱਥੇ ਇਹਨਾਂ ਨੇ ਛੱਤ ਤੇ ਹੀ ਉਗਾਏ ਹੋਏ ਨੇ। ਸਾਡੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਕਾਲਰਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਆਈਡੀਆ ਤਾਂ ਜ਼ਰੂਰਤ ਕਾਢ ਦੀ ਮਾਂ ਹੁੰਦੀ ਹੈ।
ਜੀ।
ਜਦੋਂ ਬੂਟੇ ਲਗਾਏ ਸੀਗੇ ਤੇ ਉਹਨੂੰ ਖਾਦ ਦੀ ਜ਼ਰੂਰਤ ਹੁੰਦੀ ਹੈ।
ਜੀ।
ਮੈਂ ਕੈਮੀਕਲ ਦੇ ਉੱਤੇ ਕੋਈ ਡਿਪੈਂਡ ਨਹੀਂ ਸੀ ਕਰਨਾ ਚਾਹੁੰਦਾ। ਮੈਂ ਸੋਚਿਆ ਕਿ ਕੋਈ ਆਰਗੈਨਿਕ ਖਾਦ ਵਗੈਰਾ ਹੀ ਇਸਤੇਮਾਲ ਕੀਤੀ ਜਾਵੇ।
ਜੀ।
ਫਿਰ ਜਦੋਂ ਲੋਕਾਂ ਤੋਂ ਪੁੱਛਗਿੱਛ ਕੀਤੀ, ਬਹੁਤਾ ਐਕਸਪੀਰੀਅੰਸ ਨਹੀਂ ਸੀਗਾ, ਤੇ ਉਹਨਾਂ ਨੇ ਫਿਰ ਇਹ ਸਲਾਹ ਦਿੱਤੀ ਕਿ ਅਗਰ ਆਰਗੈਨਿਕ ਵੱਲ ਹੀ ਤੁਰਨਾ ਹੈ ਤੇ ਆਪਣੀ ਕਿਚਨ ਦੀ ਵੇਸਟ ਨੂੰ ਹੀ ਤੁਸੀਂ ਡੀਕੰਪੋਜ਼ ਕਰਕੇ ਤੇ ਉਹਦੀ ਖਾਦ ਬਣਾਓ। ਤੋ ਇਹਨੂੰ ਬਣਾਉਣ ਦਾ ਬਹੁਤ ਸੌਖਾ ਜਿਹਾ ਤਰੀਕਾ ਹੈ। ਕੋਈ ਵੀ ਇੱਕ ਕੰਟੇਨਰ ਆਪਣੀ ਲੋੜ ਦੇ ਮੁਤਾਬਿਕ ਲੈ ਲਓ।
ਜੀ।
20 ਲੀਟਰ, 30 ਲੀਟਰ, ਮੈਂ 50 ਲੀਟਰ ਦੇ ਕੰਟੇਨਰ 'ਚ ਬਣਾਉਣਾ।
ਜੀ।
ਇਹਨੂੰ ਇੱਕ ਸੁਰਾਖ ਥੱਲਿਓਂ ਕਰ ਦਿਓ, ਜਿਹਦੇ ਨਾਲ ਐਕਸਟਰਾ ਮੋਇਸਚਰ ਇਹਦਾ ਡਰੇਨ ਹੋ ਜਾਏਗਾ। ਇਹ ਤੁਸੀਂ ਦੇਖੋ, ਥੱਲੇ ਡਰੇਨ ਹੋ ਰਿਹਾ ਉਹਦੇ 'ਚ।
ਜੀ।
ਤੇ ਉਸ ਤੋਂ ਬਾਅਦ ਸਾਈਡਾਂ ਤੋਂ ਕੁਝ ਹੋਲ ਦੇ ਦਿਓ, ਜਿਹਦੇ ਨਾਲ ਏਅਰ ਵੈਂਟੀਲੇਸ਼ਨ ਉਹਨੂੰ ਮਿਲਦੀ ਰਹੇ, ਏਅਰ ਸਰਕੂਲੇਸ਼ਨ ਹੁੰਦੀ ਰਹੇ। ਇਹ ਤਹਿਆਂ ਇਸੇ ਤਰ੍ਹਾਂ ਡਰਮ ਦੇ ਵਿੱਚ ਲਗਾਉਂਦੇ ਜਾਓ। 15 ਕੁ ਦਿਨਾਂ ਬਾਅਦ ਥੋੜੀ ਜਿਹੀ ਦਹੀਂ ਪਤਲੀ ਕਰਕੇ, ਜਿਵੇਂ ਆਪਾਂ ਜਾਗ ਲਗਾਉਂਦੇ ਆ, ਉਹ ਉਹਦੇ ਵਿੱਚ ਪਾ ਦਿਓ।
ਜੀ ਜੀ।
ਉਹਦੇ ਨਾਲ ਬੈਕਟੀਰੀਆ ਡਿਵੈਲਪ ਹੋ ਜਾਏਗਾ। ਉਹ ਅੱਗੇ ਤੋਂ ਅੱਗੇ ਆਪਣੇ ਆਪ ਮਲਟੀਪਲਾਈ ਹੁੰਦਾ ਰਹਿੰਦਾ ਹੈ ਤੇ ਇਹਨੂੰ ਡੀਕੰਪੋਜ਼ ਕਰਕੇ ਉਹ ਖਾਦ ਬਣਾ ਦੇਗਾ। ਇਹਨੂੰ ਬਣਨ ਦੇ ਵਿੱਚ ਲਗਭਗ 3 ਕੁ ਮਹੀਨੇ ਦਾ ਟਾਈਮ ਲੱਗਦਾ ਹੈ। ਅੰਜੀਰ ਹੈ।
ਜੀ।
ਬਹੁਤ ਹੀ ਮਹਿੰਗਾ ਫਰੂਟ ਗਿਣਦੇ ਆ ਆਪਾਂ ਇਸ ਨੂੰ।
ਜੀ ਜੀ।
ਔਰ ਇਹ ਦੇਖੋ, ਇਹ ਤੀਜੀ ਵਾਰ ਫਲ ਲੱਗ ਗਿਆ ਇਹਨੂੰ 2 ਸਾਲਾਂ ਦੇ ਵਿੱਚ। ਬਹੁਤ ਵਧੀਆ ਫਲ ਹੁੰਦਾ ਇਹਦਾ ਔਰ ਬਹੁਤ ਕੀਮਤੀ ਫਲ ਕਹਿ ਸਕਦੇ ਹਾਂ। ਇਹ ਵੀ ਕਿਚਨ ਦੀ ਵੇਸਟ ਤੋਂ ਹੀ ਬਣਾਈਆਂ ਹੋਈਆਂ ਲਿਕੁਇਡ ਫਰਟੀਲਾਈਜ਼ਰ ਨੇ, ਕੁਝ ਕੁਝ ਸੋਲਿਡ, ਜਿਵੇਂ ਆ ਚਾਹ ਪੱਤੀ ਹੈ।
ਜੀ।
ਤਕਰੀਬਨ ਹਰ ਘਰ 'ਚ ਚਾਹ ਬਣਦੀ ਹੈ।
ਜੀ ਜੀ।
ਚਾਹ ਬਣਾਈ, ਛਾਣੀ ਤੇ ਸੁੱਟ ਦਿੱਤੀ। ਇਸ ਚਾਹ ਨੂੰ ਤੁਸੀਂ ਪੱਤੀ ਨੂੰ ਧੋ ਕੇ ਸੁਕਾ ਲਓ। ਜੇ ਗੁੜ ਔਰ ਸ਼ੱਕਰ ਪਾਈਏ ਤੇ ਧੋਣ ਦੀ ਲੋੜ ਵੀ ਨਹੀਂ। ਜੇ ਅਸੀਂ ਇਹਦੇ ਵਿੱਚ ਚੀਨੀ ਵਗੈਰਾ ਪਾਈ ਹੈ, ਉਹਦੇ 'ਚ ਕੈਮੀਕਲ ਹੁੰਦੇ ਆ, ਉਹਨੂੰ ਧੋ ਕੇ ਸੁਕਾ ਲਓ। ਬਹੁਤ ਵਧੀਆ ਖਾਦ ਹੈ। ਫੁੱਲਦਾਰ ਬੂਟਿਆਂ 'ਚ ਪਾਓਗੇ, ਵੱਡੇ ਵੱਡੇ ਸਾਈਜ਼ ਦੇ ਔਰ ਗੁੱਛਿਆਂ 'ਚ ਫੁੱਲ ਆਉਂਦੇ ਆ।
ਨਮਸਕਾਰ ਦੋਸਤੋ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅਕਸਰ ਹੀ ਆਪਾਂ ਕਿਚਨ ਦੇ ਵਿੱਚ ਜਿਹੜੀ ਵੇਸਟ ਨਿਕਲਦੀ ਹੈਗੀ ਹੈ, ਭਾਵੇਂ ਉਹ ਫਲ ਦੇ ਛਿਲਕੇ ਹੋਣ ਜਾਂ ਸਬਜ਼ੀਆਂ ਦੇ ਛਿਲਕੇ ਹੋਣ, ਆਪਾਂ ਉਸ ਨੂੰ ਕਚਰਾ ਸਮਝ ਕੇ ਸੁੱਟ ਦਿੰਦੇ ਹਾਂ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਆਪਾਂ ਉਹਨਾਂ ਚੀਜ਼ਾਂ ਤੋਂ ਕਿਵੇਂ ਇੱਕ ਵਧੀਆ ਜਿਹੜੀ ਖਾਦ ਹੈ ਤਿਆਰ ਕਰ ਸਕਦੇ ਹਾਂ ਤੇ ਉਹਨੂੰ ਬੂਟਿਆਂ ਦੇ ਵਿੱਚ ਇਸਤੇਮਾਲ ਕਰਕੇ ਇੱਕ ਜਿਹੜੀ ਹੈ ਵਧੀਆ ਤਕਨੀਕ ਦੇ ਨਾਲ ਜੈਵਿਕ ਖੇਤੀ ਕਰ ਸਕਦੇ ਹਾਂ। ਅਸੀਂ ਪਹੁੰਚੇ ਹੈਗੇ ਹਾਂ ਰਜਿੰਦਰ ਸਿੰਘ ਕਾਲਰਾ ਜੀ ਦੇ Garden ਦੇ ਵਿੱਚ, ਜਿਹੜਾ ਕਿ ਉਹਨਾਂ ਨੇ ਛੱਤ ਤੇ ਹੀ ਜਿਹੜੇ ਕਿ ਤਰ੍ਹਾਂ ਤਰ੍ਹਾਂ ਦੇ ਬੂਟੇ ਲਗਾਏ ਹੋਏ ਨੇ ਅਤੇ ਇਹ ਜਿਹੜੀ ਖਾਦ ਉਸ ਦੇ ਵਿੱਚ ਵਰਤਦੇ ਨੇ, ਉਹ ਕਿਚਨ ਦੀ ਵੇਸਟ ਤੋਂ ਹੀ ਤਿਆਰ ਕਰਦੇ ਨੇ।
ਅਤੇ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਨਾਲ ਹਰਿਆ ਭਰਿਆ ਇਹਨਾਂ ਦਾ ਜਿਹੜਾ ਕਿ ਇਹ ਕਿਚਨ Garden ਇਹਨੂੰ ਕਹਿ ਸਕਦੇ ਹਾਂ, ਅਤੇ ਹਰੇਕ ਤਰ੍ਹਾਂ ਦਾ ਜਿਹੜਾ ਕਿ ਇੱਥੇ ਬੂਟਾ ਤੁਹਾਨੂੰ ਹੋਵੇ ਦੇਖਣ ਨੂੰ ਮਿਲੇਗਾ, ਭਾਵੇਂ ਉਹ ਕਿਸੇ ਸਬਜ਼ੀ ਦਾ ਹੋਵੇ ਜਾਂ ਫਿਰ ਫਰੂਟ ਦਾ ਹੋਵੇ। ਇੱਥੇ ਇਹਨਾਂ ਨੇ ਛੱਤ 'ਤੇ ਹੀ ਉਗਾਏ ਹੋਏ ਨੇ। ਸਾਡੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਕਾਲਰਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਦੇ ਨਾਲ ਮੈਂ ਜ਼ਿਕਰ ਕੀਤਾ ਕਿ ਕਿਚਨ ਦੀ ਵੇਸਟ ਤੋਂ ਤੁਸੀਂ ਜਿਹੜਾ ਕਿ ਕਾਲਾ ਸੋਨਾ ਬਣਾ ਰਹੇ ਹੋ ਤੇ ਉਹਨੂੰ ਬੂਟਿਆਂ ਦੇ ਵਿੱਚ ਪਾ ਕੇ ਇੱਕ ਵਧੀਆ ਯਾਨੀ ਕਿ ਮੈਸੇਜ ਦੇ ਰਹੇ ਹੋ ਕਿ ਜਿਹੜਾ ਆਪਾਂ ਕਚਰਾ ਸਮਝ ਕੇ ਵੇਸਟ ਸੁੱਟ ਦਿੰਦੇ ਹਾਂ, ਆਪਾਂ ਕਿਵੇਂ ਉਹਨੂੰ ਯੂਜ਼ ਕਰ ਸਕਦੇ ਹਾਂ। ਇਹ ਆਈਡੀਆ ਕਿਵੇਂ ਹੈ ਤੁਹਾਡੇ 'ਚ?
ਆਈਡੀਆ ਤਾਂ ਜ਼ਰੂਰਤ ਕਾਢ ਦੀ ਮਾਂ ਹੁੰਦੀ ਹੈ।
ਜੀ।
ਜਦੋਂ ਬੂਟੇ ਲਗਾਏ ਸੀਗੇ ਤੇ ਉਹਨੂੰ ਖਾਦ ਦੀ ਜ਼ਰੂਰਤ ਹੁੰਦੀ ਹੈ।
ਜੀ।
ਮੈਂ ਕੈਮੀਕਲ ਦੇ ਉੱਤੇ ਕੋਈ ਡਿਪੈਂਡ ਨਹੀਂ ਸੀ ਕਰਨਾ ਚਾਹੁੰਦਾ। ਮੈਂ ਸੋਚਿਆ ਕਿ ਕੋਈ ਆਰਗੈਨਿਕ ਖਾਦ ਵਗੈਰਾ ਹੀ ਇਸਤੇਮਾਲ ਕੀਤੀ ਜਾਵੇ।
ਜੀ।
ਫਿਰ ਜਦੋਂ ਲੋਕਾਂ ਤੋਂ ਪੁੱਛਗਿੱਛ ਕੀਤੀ, ਬਹੁਤਾ ਐਕਸਪੀਰੀਅੰਸ ਨਹੀਂ ਸੀਗਾ, ਤੇ ਉਹਨਾਂ ਨੇ ਫਿਰ ਇਹ ਸਲਾਹ ਦਿੱਤੀ ਕਿ ਅਗਰ ਆਰਗੈਨਿਕ ਵੱਲ ਹੀ ਤੁਰਨਾ ਹੈ ਤੇ ਆਪਣੀ ਕਿਚਨ ਦੀ ਵੇਸਟ ਨੂੰ ਹੀ ਤੁਸੀਂ ਡੀਕੰਪੋਜ਼ ਕਰਕੇ ਤੇ ਉਹਦੀ ਖਾਦ ਬਣਾਓ।
ਜੀ। ਬਾਕੀ ਦੋਸਤੋ, ਇਹ ਦੇਖੋ, ਇਹ ਜਿਹੜੇ ਕਿ ਆਮ ਜਿਹੜੇ ਆਪਾਂ ਘਰ ਦੇ ਵਿੱਚ ਫਰੂਟ ਖਾਂਦੇ ਆ, ਉਹਨਾਂ ਦੇ ਛਿਲਕੇ ਨੇ ਅਤੇ ਉਸੇ ਤੋਂ ਹੀ ਖਾਦ ਤਿਆਰ ਹੋਣਗੇ। ਪੂਰਾ ਜਿਹੜਾ ਪ੍ਰੋਸੈਸ ਹੈ, ਉਹਨਾਂ ਨਾਲ ਇਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂ। ਸਰ, ਪੂਰਾ ਸਰ ਦੱਸੋ ਵੀ ਕਿਵੇਂ ਇਹ ਛਿਲਕਿਆਂ ਤੋਂ ਉੱਪਰੋਂ ਤੁਸੀਂ ਖਾਦ ਤਿਆਰ ਕਰਦੇ ਹੋ?
ਹਾਂਜੀ, ਇਹ ਬਹੁਤ ਸੌਖਾ ਜਿਹਾ ਤਰੀਕਾ ਹੈਗਾ। ਕਾਫੀ ਲੋਕਾਂ ਦੇ ਦਿਮਾਗ 'ਚ ਇੱਕ ਗੱਲ ਹੁੰਦੀ ਹੈ ਕਿ ਇਹ ਔਖਾ ਕੰਮ ਹੈ ਜਾਂ ਇਹਦੇ 'ਚ ਕੋਈ ਸਮੈਲ ਆਉਂਦੀ ਹੋਏਗੀ। ਇਹਦੇ 'ਚ ਕੋਈ ਸਮੈਲ ਨਹੀਂ ਆਉਂਦੀ। ਵੈਸੇ ਵੀ ਜੇ ਕਿਹਾ ਜਾਏ, ਦੇਖਿਆ ਜਾਏ ਤਾਂ ਸਮੈਲ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ, ਉਹ ਇੱਕ ਸਟੇਟ ਆਫ ਮਾਈਂਡ ਹੈ।
ਜੀ ਜੀ।
ਅਸੀਂ ਦੇਖਦੇ ਹਾਂ ਐਡੇ ਐਡੇ ਕੁਆਲੀਫਾਈਡ ਡਾਕਟਰ ਨੇ ਗਲੀ ਸੜੀ ਲਾਸ਼ ਦਾ ਪੋਸਟਮਾਰਟਮ ਕਰਦੇ ਆ ਜਾਂ ਲੋਕ ਗਟਰ ਦੇ ਵਿੱਚ ਵੜ ਕੇ ਸਫਾਈ ਕਰਦੇ ਆ ਤੇ ਉਹਨਾਂ ਨੂੰ ਸਮੈਲ ਵਗੈਰਾ ਕੋਈ ਨਹੀਂ ਆਉਂਦੀ।
ਜੀ।
ਇਹ ਸਮੈਲ ਸਿਰਫ ਸਾਡੇ ਮਾਈਂਡ ਦੀ ਗੱਲ ਹੈਗੀ ਹੈ। ਤੁਸੀਂ ਕੰਮ ਸ਼ੁਰੂ ਕਰੋ, ਇਹ ਕੁਛ ਨਹੀਂ ਆਉਂਦੀ। ਲੁਧਿਆਣੇ ਦੇ ਲੋਕਾਂ ਨੂੰ ਤਾਂ ਵੈਸੇ ਹੀ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਬੁੱਢੇ ਦਰਿਆ ਦੇ ਕਿਨਾਰੇ ਤੇ ਰਹਿੰਦੇ ਨੇ, ਉੱਥੇ ਹੀ ਖਾਣਾ ਬਣਾਉਂਦੇ ਆ, ਉੱਥੇ ਹੀ ਖਾਂਦੇ ਆ ਤੇ ਉਹਨਾਂ ਨੂੰ ਕੋਈ ਸਮੈਲ ਨਹੀਂ ਆਉਂਦੀ। ਸੋ ਇਹਨੂੰ ਬਣਾਉਣ ਦਾ ਬਹੁਤ ਸੌਖਾ ਜਿਹਾ ਤਰੀਕਾ ਹੈ। ਕੋਈ ਵੀ ਇੱਕ ਕੰਟੇਨਰ ਆਪਣੀ ਲੋੜ ਦੇ ਮੁਤਾਬਿਕ ਲੈ ਲਓ।
ਜੀ।
20 ਲੀਟਰ, 30 ਲੀਟਰ, ਮੈਂ 50 ਲੀਟਰ ਦੇ ਕੰਟੇਨਰ 'ਚ ਬਣਾਉਣਾ।
ਜੀ।
ਇਹਨੂੰ ਇੱਕ ਸੁਰਾਖ ਥੱਲਿਓਂ ਕਰ ਦਿਓ, ਜਿਹਦੇ ਨਾਲ ਐਕਸਟਰਾ ਮੋਇਸਚਰ ਇਹਦਾ ਡਰੇਨ ਹੋ ਜਾਏਗਾ। ਇਹ ਤੁਸੀਂ ਦੇਖੋ, ਥੱਲੇ ਡਰੇਨ ਹੋ ਰਿਹਾ ਉਹਦੇ 'ਚ।
ਜੀ।
ਤੇ ਉਸ ਤੋਂ ਬਾਅਦ ਸਾਈਡਾਂ ਤੋਂ ਕੁਝ ਹੋਲ ਦੇ ਦਿਓ, ਜਿਹਦੇ ਨਾਲ ਏਅਰ ਵੈਂਟੀਲੇਸ਼ਨ ਉਹਨੂੰ ਮਿਲਦੀ ਰਹੇ, ਏਅਰ ਸਰਕੂਲੇਸ਼ਨ ਹੁੰਦੀ ਰਹੇ। ਇਹਨੂੰ ਬਣਾਉਣ ਲਈ ਤੁਸੀਂ ਥੱਲੇ 3 ਕੁ ਇੰਚ ਦੇ ਸੁੱਕੇ ਪੱਤਿਆਂ ਦੀ ਇੱਕ ਲੇਅਰ ਲਗਾ ਦਿਓ। ਜੇ ਸੁੱਕੇ ਪੱਤੇ ਨਹੀਂ ਹੈਗੇ ਤੇ ਚੌਲਾਂ ਦੀ ਫੱਕ ਪਾ ਸਕਦੇ ਹੋ। ਜੇ ਚੌਲਾਂ ਦੀ ਫੱਕ ਨਹੀਂ ਹੈਗੀ ਹੈ ਤੇ Garden ਦੀ ਮਿੱਟੀ ਪਾ ਲਓ।
ਜੀ।
ਬਸ਼ਰਤੇ ਕਿ Garden ਦੀ ਮਿੱਟੀ ਜਿਹੜੀ ਹੈ ਉਹਦੇ 'ਚ ਕੈਮੀਕਲ ਨਾ ਹੋਣ।
ਜੀ।
ਤੇ 3 ਕੁ ਇੰਚ ਦੀ ਤਹਿ ਤੋਂ ਬਾਅਦ ਦੁਬਾਰਾ 6 ਇੰਚ ਦੀ ਕਿਚਨ ਦੀ ਜਿਹੜੀ ਵੇਸਟ ਹੈ ਸਾਡੀ, ਗ੍ਰੀਨ ਵੇਸਟ ਜਿਹਨੂੰ ਕਹਿੰਦੇ ਆ, 6 ਕੁ ਇੰਚ ਉਹਦੀ ਤਹਿ ਲਗਾ ਦਿਓ।
ਜੀ।
ਫਿਰ ਦੁਬਾਰਾ ਰਿਪੀਟ ਕਰ ਦਿਓ ਸੁੱਕੇ ਪੱਤਿਆਂ ਦੀ ਤਹਿ, ਫਿਰ ਗ੍ਰੀਨ ਵੇਸਟ ਦੀ। ਇਹਦੇ ਦੋ ਮਕਸਦ ਹੁੰਦੇ ਆ। ਇੱਕ ਤੇ ਜਿਹੜੀ ਗ੍ਰੀਨ ਵੇਸਟ ਦੇ ਵਿੱਚ ਐਕਸਟਰਾ ਮੋਇਸਚਰ ਹੁੰਦਾ ਹੈ, ਉਹਨੂੰ ਪੱਤੇ ਅਬਜ਼ੌਰਬ ਕਰ ਲੈਂਦੇ ਆ।
ਜੀ ਜੀ।
ਦੂਜਾ, ਇਸ ਗ੍ਰੀਨ ਵੇਸਟ ਦੇ ਵਿੱਚ ਜ਼ਿਆਦਾਤਰ ਨਾਈਟ੍ਰੋਜਨ ਹੁੰਦਾ ਹੈ ਤੇ ਸੁੱਕੇ ਪੱਤਿਆਂ ਦੇ ਵਿੱਚ ਕਾਰਬਨ ਹੁੰਦੀ ਹੈ। ਕਾਰਬਨ ਔਰ ਨਾਈਟ੍ਰੋਜਨ ਦਾ ਕੰਬੀਨੇਸ਼ਨ ਹੀ ਖਾਦ ਨੂੰ ਬਣਾਉਂਦਾ ਹੈ। ਇਹ ਤਹਿਆਂ ਇਸੇ ਤਰ੍ਹਾਂ ਡਰਮ ਦੇ ਵਿੱਚ ਲਗਾਉਂਦੇ ਜਾਓ। 15 ਕੁ ਦਿਨਾਂ ਬਾਅਦ ਥੋੜੀ ਜਿਹੀ ਦਹੀਂ ਪਤਲੀ ਕਰਕੇ, ਜਿਵੇਂ ਆਪਾਂ ਜਾਗ ਲਗਾਉਂਦੇ ਆ, ਉਹ ਉਹਦੇ ਵਿੱਚ ਪਾ ਦਿਓ।
ਜੀ ਜੀ
ਉਹਦੇ ਨਾਲ ਬੈਕਟੀਰੀਆ ਡਿਵੈਲਪ ਹੋ ਜਾਏਗਾ। ਉਹ ਅੱਗੇ ਤੋਂ ਅੱਗੇ ਆਪਣੇ ਆਪ ਮਲਟੀਪਲਾਈ ਹੁੰਦਾ ਰਹਿੰਦਾ ਹੈ ਤੇ ਇਹਨੂੰ ਡੀਕੰਪੋਜ਼ ਕਰਕੇ ਉਹ ਖਾਦ ਬਣਾ ਦੇਗਾ। ਇਹਨੂੰ ਬਣਨ ਦੇ ਵਿੱਚ ਲਗਭਗ 3 ਕੁ ਮਹੀਨੇ ਦਾ ਟਾਈਮ ਲੱਗਦਾ ਹੈ। ਔਰ ਤੁਸੀਂ ਇਹ ਵੱਖਰੀਆਂ ਵੱਖਰੀਆਂ ਸਟੇਜਸ ਤੋਂ ਅਗਰ ਦੇਖੋਗੇ ਤੇ ਜਿਵੇਂ ਜਿਵੇਂ ਅੱਗੇ ਇਹ ਡੀਕੰਪੋਜ਼ ਹੁੰਦੀਆਂ ਜਾ ਰਹੀਆਂ ਨੇ, ਇਹਨਾਂ ਦੇ ਵਿੱਚ ਕਾਫੀ ਬਦਲਾਅ ਆਉਂਦਾ ਜਾ ਰਿਹਾ ਹੈ। ਇਹ ਕਿਚਨ ਦੀ ਵੇਸਟ ਦੇ ਨਾਲ ਨਾਲ ਤੁਸੀਂ ਪੱਤਿਆਂ ਤੋਂ ਵੀ ਜਿਹੜੀ ਤੁਹਾਡੇ Garden ਦੀ ਵੇਸਟ ਹੈਗੀ ਹੈ, ਪ੍ਰੂਨਿੰਗ ਦੇ ਨਾਲ ਜਾਂ ਪੱਤਝੜ ਦੇ ਨਾਲ ਜਿਹੜੇ ਵੀ ਪੱਤੇ ਨੇ, ਤੁਸੀਂ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਡੀਕੰਪੋਜ਼ ਕਰੋ ਵਿੱਚ ਡਰਮਾਂ ਦੇ ਪਾ ਕੇ, ਜਾਂ ਉਹਨੂੰ ਬੋਰੀਆਂ 'ਚ ਭਰ ਕੇ ਰੱਖ ਦਿਓ ਤਾਂ ਵੀ ਹੋ ਜਾਣਗੇ।
ਜੀ। ਸੋ ਬਾਕੀ ਇਹ ਜਿਹੜੀ ਕਿਚਨ ਦੀ ਵੇਸਟ ਤੋਂ ਇਲਾਵਾ ਜਿਹੜੇ ਕਿ ਅਸੀਂ ਦੇਖਿਆ ਕਿ ਗੇਂਦੇ ਦੇ ਫੁੱਲ ਜਿਹੜੇ ਆਮ ਇਸਤੇਮਾਲ ਹੁੰਦੇ ਨੇ, ਕੋਈ ਵੀ ਧਾਰਮਿਕ ਸਮਾਗਮ ਹੋਵੇ ਤਾਂ ਆਪਾਂ ਫੁੱਲ ਯੂਜ਼ ਕਰਕੇ ਉਹਨਾਂ ਨੂੰ ਸੁੱਟ ਦਿੰਦੇ ਹਾਂ, ਪਰ ਇਹਨਾਂ ਨੇ ਉਸ ਦੀ ਵੀ ਜਿਹੜਾ ਕਿ ਰੀਸਾਈਕਲ ਕੀਤਾ, ਉਸ ਤੋਂ ਵੀ ਜਿਹੜੀ ਖਾਦ ਬਣਾਉਣ ਦੀ ਜਿਹੜੀ ਹੈ ਉਹ ਪ੍ਰਕਿਰਿਆ ਆਰੰਭੀ ਹੈਗੀ। ਇਸ ਤੋਂ ਇਲਾਵਾ ਜਿਹੜੇ ਆਮ ਦਰਖਤਾਂ ਦੇ ਪੱਤੇ ਹੁੰਦੇ ਨੇ, ਉਹਨਾਂ ਤੋਂ ਵੀ ਜਿਹੜੀ ਖਾਦ ਤਿਆਰ ਕੀਤੀ ਜਾ ਰਹੀ। ਇਹ ਸਹੀ ਹੈ ਜੀ, ਜਿਹੜੇ ਫੁੱਲ ਦੇ ਤੇ ਇਹਨੂੰ ਇਹ ਵੀ ਖਾਦ ਦੇ ਰੂਪ ਦੇ ਵਿੱਚ ਤੁਸੀਂ ਵਰਤੋਗੇ?
ਬਹੁਤ ਵਧੀਆ ਖਾਦ ਹੈਗੀ ਹੈ, ਇਹਦੇ ਵਿੱਚ ਬਹੁਤ ਨਿਊਟ੍ਰੀਐਂਟਸ ਹੈਗੇ ਨੇ। ਇਹ ਨਗਰ ਕੀਰਤਨ ਜਦੋਂ ਨਿਕਲਦਾ, ਸਾਡੇ ਹੁਣ ਪਿੱਛੇ ਜੇ ਗੁਰਪੁਰਬ ਦੇ ਟਾਈਮ ਤੇ ਨਿਕਲਿਆ ਤੇ ਗੱਡੀਆਂ ਬਹੁਤ ਸਜਾਈਆਂ ਹੁੰਦੀਆਂ ਨੇ ਔਰ ਕੁਇੰਟਲਾਂ ਦੇ ਹਿਸਾਬ ਨਾਲ ਇਹ ਫਲਾਰ ਹੁੰਦੇ ਨੇ ਤੇ ਲੋਕ ਇਹਨਾਂ ਨੂੰ ਸੁੱਟਦੇ ਕਿੱਥੇ ਨੇ ਜਾ ਕੇ? ਜਾਂ ਨਹਿਰ ਦੇ ਵਿੱਚ ਜਾਂ ਦਰਿਆ ਦੇ ਵਿੱਚ ਜਾਂ ਛੱਪੜਾਂ ਦੇ ਵਿੱਚ, ਵਾਟਰ ਬਾਡੀਜ਼ ਦੇ ਵਿੱਚ ਹੀ ਪਾਉਂਦੇ ਹਾਂ ਆਪਾਂ ਇਹਨੂੰ, ਔਰ ਵਾਟਰ ਬਾਡੀ ਇਹਦੇ ਨਾਲ ਪੋਲੂਟ ਹੁੰਦੀਆਂ ਨੇ।
ਬਾਕੀ ਇਹ ਲੋਕਾਂ ਦੀ ਧਾਰਨਾ ਹੈ ਕਿ ਜੇ ਕੋਈ ਧਾਰਮਿਕ ਸਮੱਗਰੀ ਹੈ, ਉਹਨੂੰ ਜਲ ਪ੍ਰਵਾਹ ਕਰ ਦਿਓ, ਲੋਕਾਂ ਦੇ ਜ਼ਿਹਨ 'ਚ ਇਹੀ ਹੁੰਦਾ।
ਪਰ ਉਹ ਉਸ ਥਾਂ ਨੂੰ ਪੋਲੂਟ ਕਰਦਾ ਹੈ। ਬੇਸ਼ੱਕ ਕਹਿਣ ਨੂੰ ਲੋਕ ਕਹਿ ਦਿੰਦੇ ਆ ਕਿ ਇਹ ਤਾਂ ਬਾਇਓਡੀਗ੍ਰੇਡੇਬਲ ਨੇ, ਪਰ ਉਹਨੂੰ ਉਸ ਸਟੇਜ ਤੇ ਪਹੁੰਚਣ ਲਈ ਬਹੁਤ ਲੰਬਾ ਟਾਈਮ ਲੱਗਦਾ ਹੈ। ਉਹਦੇ ਵਿਚਕਾਰ ਜਿਹੜੀ ਉਹਦੀ ਸਿਚੁਏਸ਼ਨ ਹੁੰਦੀ ਹੈਗੀ ਹੈ, ਉਹ ਪਾਣੀ ਨੂੰ ਕਾਫੀ ਪੋਲੂਸ਼ਨ ਵੱਲ ਲੈ ਜਾਂਦੀ ਹੈ। ਤੇ ਜੇ ਉਹਨਾਂ ਦੇ ਦਿਮਾਗ 'ਚ ਇਹ ਹੋਵੇ ਕਿ ਅਸੀਂ ਇਹਨੂੰ ਪਾਣੀ 'ਚ ਹੀ ਵਹਾਉਣਾ ਹੈ, ਤਾਂ ਮੇਰੇ ਕੋਲ ਉਹ ਵੀ ਇੱਕ ਤਰੀਕਾ ਹੈਗਾ। ਮੈਂ ਇਹਨਾਂ ਨੂੰ ਪਾਣੀ ਦੇ ਵਿੱਚ ਇਹਨਾਂ ਦਾ ਬਾਇਓ ਐਂਜ਼ਾਈਮ ਬਣਾਉਣਾ, ਤੁਹਾਨੂੰ ਅੰਦਰ ਦਿਖਾਵਾਂਗਾ। ਤੇ ਉਹ ਪਾਣੀ ਦੇ ਵਿੱਚ ਵੀ ਉਹਦਾ ਜਲ ਪ੍ਰਵਾਹ ਵੀ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦੀ ਖਾਦ ਵੀ ਬਣ ਜਾਂਦੀ ਹੈ ਤੇ ਅਖੀਰ ਤੇ ਆ ਕੇ ਇਹਦਾ ਇਹ ਐਂਡ ਪ੍ਰੋਡਕਟ ਹੈਗਾ। ਜੇ ਤੁਸੀਂ ਇਹ ਦੇਖੋਗੇ, ਕਿੱਡੀ ਸ਼ਾਨਦਾਰ ਖਾਦ ਹੈ ਇਹ। ਇਹਦੇ 'ਚ ਕੋਈ ਚਿਪਚਿਪਾਹਟ ਨਹੀਂ ਹੈ, ਕੋਈ ਇਹਦੇ 'ਚ ਸਮੈਲ ਨਹੀਂ ਹੈਗੀ ਹੈ ਔਰ 42 ਤਰ੍ਹਾਂ ਦੇ ਨਿਊਟ੍ਰੀਐਂਟਸ ਹੈਗੇ ਨੇ ਇਸ ਖਾਦ ਦੇ ਵਿੱਚ।
ਦੇਖੋ ਦੋਸਤੋ, ਇਹ ਉਹ ਤਿਆਰ ਜਿਹੜੀ ਖਾਦ ਹੈਗੀ ਉਸ ਤੋਂ ਤਿਆਰ ਹੋਈ, ਜਿਹੜੀ ਤੁਸੀਂ ਕਿਚਨ ਦੇ ਵਿੱਚ ਫਲ ਸਬਜ਼ੀਆਂ ਦੇ ਛਿਲਕਿਆਂ ਨੂੰ ਵੇਸਟ ਸਮਝ ਕੇ ਸੁੱਟ ਦਿੰਦੇ। ਇਹ ਉਸੇ ਦੀ ਜਿਹੜੀ ਖਾਦ ਤਿਆਰ ਕੀਤੀ ਹੋਈ ਹੈ। ਘੱਟੋ ਘੱਟ 3 ਮਹੀਨੇ ਦਾ ਸਮਾਂ ਲੱਗਦਾ ਹੈ। ਫਿਰ ਇਹੀ ਜਿਹੜੀ ਖਾਦ ਹੈਗੀ ਹੈ, ਇਹਨਾਂ ਬੂਟਿਆਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ। ਇਹ ਦੇਖੋ ਜੀ।
ਸਬਜ਼ੀਆਂ ਉਗਾਉਣੀਆਂ ਜਿਹੜੀਆਂ ਸ਼ੁਰੂ ਕੀਤੀਆਂ ਨੇ, ਆਹ ਮੇਰੇ ਸਬਜ਼ੀਆਂ ਵਾਲੀ ਸੈਕਸ਼ਨ ਹੈ। ਇਹ ਪਾਲਕ ਹੈਗੀ ਹੈ, ਚੁਕੰਦਰ ਹੈਗੇ ਨੇ, ਫੁੱਲ ਗੋਭੀ ਹੈ, ਮੇਥੀ ਹੈ। ਅਗਰ ਇਸ ਪਾਸੇ ਆਉਂਗੇ ਤੇ ਮੂਲੀਆਂ, ਸ਼ਲਗਮ, ਔਰ ਹੈਗੇ ਵੀ ਡਰੰਮਾਂ ਦੇ ਵਿੱਚ ਹੀ, ਕੋਈ ਬਹੁਤੇ ਉਹਦੇ 'ਚ ਨਹੀਂ ਹੈਗੇ, ਆਪਾਂ ਕਹੀਏ ਕਿ ਆਪਣੇ ਵੱਡੇ ਉਹਦੇ ਵਿੱਚ।
ਜੀ।
ਇਹ ਦੇਖੋ ਤੁਸੀਂ, ਹੁਣ ਇਹਦੇ 'ਚ ਕਾਫੀ ਮੂਲੀਆਂ ਤਿਆਰ ਹੋ ਰਹੀਆਂ ਨੇ।
ਜੀ।
ਤੇ
ਬਿਲਕੁਲ, ਇਹ ਜਿਹੜੇ ਘਰ ਦੇ ਵਿੱਚ ਹੀ ਮੂਲੀਆਂ, ਸ਼ਲਗਮ, ਸਬਜ਼ੀਆਂ ਤਿਆਰ ਕੀਤੀਆਂ ਹੋਈਆਂ, ਫਿਰ ਲੱਗਦਾ ਕਿ ਤੁਸੀਂ ਮਾਰਕੀਟ ਘੱਟ ਹੀ ਜਾਂਦੇ ਹੋਣੇ ਆ, ਸਾਰੀ ਜੈਵਿਕ ਜਿਹੜੀ ਘਰ ਦੀ ਖੇਤੀ ਹੈ ਉਸ ਤੋਂ ਹੀ ਫਾਇਦਾ ਲੈਂਦੇ ਹੋਣੇ।
ਮਾਰਕੀਟ ਵੀ ਜਾਣਾ ਪੈਂਦਾ, ਪੂਰੀਆਂ ਨਹੀਂ ਹੁੰਦੀਆਂ, ਪਰ ਜੋ ਸਵਾਦ ਇਹਨਾਂ ਦਾ ਹੈਗਾ ਉਹਨਾਂ ਦਾ ਨਹੀਂ ਹੈ। ਇਹ ਬਹੁਤ ਹੀ ਮਤਲਬ ਕਿਸੇ ਜ਼ਮਾਨੇ 'ਚ ਬਚਪਨ 'ਚ ਚੀਜ਼ਾਂ ਇਹ ਖਾਂਦੇ ਹੁੰਦੇ ਸੀ, ਮੁੜ ਕੇ ਤਾਂ ਕੈਮੀਕਲਸ ਆਉਣ ਲੱਗ ਗਏ ਤੇ ਉਹ ਚੀਜ਼ਾਂ ਨਹੀਂ ਰਹੀਆਂ, ਪਰ ਇਹਨਾਂ ਦੇ ਵਿੱਚ ਉਹੀ ਸਵਾਦ ਹੈਗਾ। ਇਸ ਤੋਂ ਬਿਨਾਂ
ਇਸ ਤੋਂ ਇਲਾਵਾ ਦੇਖਿਆ ਕਿ ਤੁਸੀਂ ਇੱਥੇ ਜਿਹੜੇ ਕਿ ਫਰੂਟ ਦੇ ਬੂਟੇ ਵੀ ਕਈ ਲਾਏ ਹੋਏ ਹੈਗੇ ਨੇ।
ਫਰੂਟ ਵੀ ਇੱਥੇ ਤਕਰੀਬਨ ਮੈਂ 18-19 ਤਰ੍ਹਾਂ ਦੇ ਛੱਤ ਦੇ ਉੱਤੇ ਲਗਾਏ ਆ, ਕੁਝ ਮੇਰੇ ਥੱਲੇ ਨੇ। ਜੇ ਤੁਸੀਂ ਇੱਥੇ ਦੇਖੋਗੇ, ਇਹ ਬੂਟਾ ਫਲ ਨਾਲ ਭਰਿਆ ਪਿਆ ਹੈ। ਪਿਛਲੇ ਹਫਤੇ ਇੱਕ ਸਮਾਗਮ ਸੀ ਤੇ ਬੱਚੇ ਵੀ ਦੇਖਣ ਆਏ ਇੱਥੇ ਤੇ ਉਹ ਖੇਡ ਖੇਡ 'ਚ ਕਾਫੀ ਤੋੜ ਗਏ ਨੇ ਇਹਦੇ, ਪਰ ਫਿਰ ਵੀ ਇਹਦੇ ਤੇ ਹਾਲੇ ਤੱਕ ਬਹੁਤ ਫਰੂਟ ਹੈਗਾ।
ਬਾਕੀ ਇਹ ਕਿਸੇ ਜਿਹਨੇ ਮਿੰਨੀ ਇਹਨੂੰ ਬਾਗ ਕਹਿ ਸਕਦੇ, ਇੰਨੇ ਜਿਹੜੇ ਬੂਟੇ ਕਿਸੇ ਬਾਗ ਦੇ ਵਿੱਚ ਵੀ ਹੋਣੇ ਨੇ ਕਿ ਜਿਹੜੇ ਕਿ ਜੈਵਿਕ ਖਾਦ ਦੇ ਨਾਲ ਤਿਆਰ ਕੀਤੇ ਹੋਣ।
ਆਲੂ ਬੁਖਾਰਾ ਹੈ। ਇੱਥੇ ਘੱਟ ਹੀ ਲਗਾਉਂਦੇ ਆ ਲੋਕ। ਹੁਣ ਤਾਂ ਪਤਝੜ ਦਾ ਮੌਸਮ ਹੈ, ਤੁਸੀਂ ਜੇ ਕਿਤੇ ਫਲਦਾਰ ਮੌਸਮ ਦੇ ਵਿੱਚ ਆਓ ਤੇ ਤੁਹਾਨੂੰ ਬਹੁਤ ਵਧੀਆ ਲੱਗੇ। ਪਪੀਤੇ ਨੇ।
ਪਪੀਤੇ, ਆਹ ਸਭ ਤੋਂ ਯੂਨੀਕ ਚੀਜ਼ ਹੈਗੀ ਹੈ ਜਿਹੜੀ ਪਪੀਤੇ ਦਾ ਬੂਟਾ ਵੀ ਘਰ ਦੀ ਛੱਤ ਦੇ ਉੱਪਰ ਲਾਣਾ ਪੋਸੀਬਲ ਹੈ, ਇਹ ਸਾਬਤ ਕਰਤਾ ਕਲੇਰ ਸਾਹਿਬ ਨੇ।
ਫੁੱਲ ਹੋਏ ਆਏ ਪਏ ਆ ਉੱਪਰ ਇਹਨਾਂ ਦੇ, ਹੁਣ ਫਲ ਵੀ ਲੱਗਣਾ ਹੀ ਲੱਗਣਾ।
ਜੀ।
ਇਸ ਤੋਂ ਬਿਨਾਂ ਇਹ ਹੈ ਕਿ ਕਰੌਂਦਾ ਹੈ, ਜਿਹਨੂੰ ਅਸੀਂ ਕਰੈਨਬੇਰੀ ਕਹਿ ਦਿੰਦੇ ਹਾਂ।
ਜੀ।
ਇਹਦੇ ਵਿੱਚ ਵੀ ਇੱਕ ਵਾਰੀ ਫਲ ਲੱਗ ਚੁੱਕਾ ਹੈ, ਹਾਲੇ ਬੂਟਾ 1.5 ਪੌਣੇ 2 ਸਾਲ ਦਾ ਹੈ। ਤੇ ਅੱਗੇ ਚੱਲੋਗੇ ਤੇ ਅੰਜੀਰ ਹੈ।
ਜੀ।
ਬਹੁਤ ਹੀ ਮਹਿੰਗਾ ਫਰੂਟ ਗਿਣਦੇ ਆ ਆਪਾਂ ਇਸ ਨੂੰ।
ਜੀ, ਜੀ।
ਔਰ ਇਹ ਦੇਖੋ, ਇਹ ਤੀਜੀ ਵਾਰ ਫਲ ਲੱਗ ਗਿਆ ਇਹਨੂੰ 2 ਸਾਲਾਂ ਦੇ ਵਿੱਚ। ਬਹੁਤ ਵਧੀਆ ਫਲ ਹੁੰਦਾ ਇਹਦਾ ਔਰ ਬਹੁਤ ਕੀਮਤੀ ਫਲ ਕਹਿ ਸਕਦੇ ਹਾਂ।
ਇੱਕ ਇਹ ਵੀ ਚੀਜ਼ ਤਾਂ ਅਸੀਂ ਕਲੀਅਰ ਕਰ ਦਈਏ ਕਿ ਤੁਸੀਂ ਪਹਿਲਾਂ ਆਰਮੀ ਦੇ ਵਿੱਚ ਸੀਗੇ, ਫਿਰ ਤੁਸੀਂ ਬੈਂਕ ਦੀ ਜੌਬ ਕੀਤੀ, ਫਿਰ ਆ ਗਾਰਡਨਿੰਗ ਵੱਲ ਤੁਹਾਡਾ ਰੁਝਾਨ ਕਿਵੇਂ ਆਇਆ?
ਮੇਰਾ ਰੁਝਾਨ ਵੈਸੇ ਨਹੀਂ ਸੀਗਾ। ਸਾਡਾ ਨਾ ਇੱਕ ਥੱਲੇ ਛੋਟਾ ਜਿਹਾ ਬਗੀਚਾ ਸੀ ਤੇ ਇੱਕ ਵਾਰੀ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੂੰ ਸ਼ੌਂਕ ਚੜ੍ਹਿਆ ਕਿ ਅਸੀਂ ਸੜਕਾਂ ਵਾਲ ਟੂ ਵਾਲ ਬਣਾਉਣੀ ਹੈ।
ਜੀ।
ਤੇ ਉਹਨਾਂ ਨੇ ਉਹ JCB machine ਲਿਆ ਕੇ ਸਾਰਾ ਉਜਾੜ ਦਿੱਤਾ ਮੇਰਾ ਬਗੀਚਾ।
ਜੀ।
ਮੈਨੂੰ ਕਾਫੀ ਉਸ ਟਾਈਮ ਨਮੋਸ਼ੀ ਜਿਹੀ ਵੀ ਹੋਈ ਤੇ ਗੁੱਸਾ ਵੀ ਆਇਆ, ਪਰ ਮੈਂ ਫਿਰ ਉਹਨਾਂ ਦੇ ਨਾਲ ਕਾਫੀ ਫਾਈਟ ਕੀਤੀ। ਮੇਰਾ ਬਗੀਚੇ ਦੀ ਥਾਂ ਮੈਨੂੰ ਵਾਪਸ ਮਿਲ ਗਈ, ਪਰ ਬਗੀਚਾ ਉੱਜੜ ਗਿਆ ਸੀ। ਹੁਣ ਉਹ ਬਗੀਚਾ ਬਣਾਉਣ ਲਈ ਨਵੇਂ ਸਿਰੇ ਤੋਂ ਬੂਟੇ ਜਦੋਂ ਲਗਾਉਣੇ ਸੀਗੇ, ਤੇ ਫਿਰ ਮੈਂ ਇੱਧਰ ਉੱਧਰ ਭੱਜ ਨੱਠ ਕੀਤੀ ਤੇ ਬੂਟਿਆਂ ਦਾ ਕੋਈ ਬੰਦੋਬਸਤ ਕਰਨ ਲੱਗਿਆ।
ਜੀ।
ਲੋਕਾਂ ਦੇ ਘਰਾਂ 'ਚ ਜਾ ਕੇ ਦੇਖਣਾ ਵੀ ਲੋਕਾਂ ਨੇ ਕਿਹੜੇ ਕਿਹੜੇ ਬੂਟੇ ਲਗਾਏ ਹੋਏ ਆ।
ਜੀ।
ਤੇ ਫਿਰ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ ਤੇ ਲਾਕਡਾਊਨ ਦੇ ਦਿਨਾਂ ਦੇ ਵਿੱਚ ਟਾਈਮ ਬਹੁਤ ਮਿਲ ਗਿਆ। ਤੇ ਫਿਰ ਤੇ ਮੈਂ ਬੂਟੇ ਇੰਨੇ ਲਗਾ ਲਏ ਕਿ ਹੁਣ ਮੈਂ ਦੁਕਾਨ ਤੇ ਵੀ ਅੱਧਾ ਦਿਨ ਜਾਂਦਾ, ਅੱਗੇ ਪੂਰਾ ਦਿਨ ਦੁਕਾਨਦਾਰੀ ਕਰਦਾ ਸੀਗਾ।
ਹੂੰ ਜੀ ਹੂੰ
ਮੇਰੇ ਬੇਟੇ ਦੀ ਕੈਮਿਸਟ ਸ਼ਾਪ ਹੈ।
ਸੋ ਬਾਕੀ ਅਸੀਂ ਦੇਖਿਆ ਕਿ ਬਹੁਤ ਸਾਰੇ ਯੂਨੀਕ ਪਲਾਂਟ ਨੇ, ਇਹ ਤੁਹਾਨੂੰ ਈਜ਼ੀਲੀ ਇੱਥੇ ਮਿਲ ਜਾਂਦਾ ਜਾਂ ਕਿਤੇ ਆਰਡਰ ਕਰਕੇ ਕਿਸੇ ਹੋਰ ਥਾਂ ਤੋਂ ਮੰਗਵਾਉਂਦੇ ਹੋ?
ਇਹ ਮਿਲ ਜਾਂਦੇ ਆ ਸਾਰੇ, ਇੱਥੋਂ ਮਿਲ ਜਾਂਦੇ ਆ। ਜਿਹੜੇ ਸੇਬ ਦੇ ਨੇ ਤੇ ਐਵੋਕਾਡੋ ਹੈ, ਉਹ ਬਾਹਰੋਂ ਮੰਗਾਉਣੇ ਪੈਂਦੇ ਆ।
ਹੂੰ
ਇਹ ਡਰੈਗਨ ਫਰੂਟ ਇੱਥੇ ਨੇੜੇ ਹੀ ਇੱਕ ਸਾਡੇ ਫਰੈਂਡ ਦਾ ਬਾਗ ਹੈਗਾ, ਉਹ ਉੱਥੋਂ ਮਿਲ ਜਾਂਦੇ ਆ।
ਜੀ ਜੀ ਹੂੰ
ਡਰੈਗਨ ਫਰੂਟ ਹੁਣ ਤਕਰੀਬਨ ਪੰਜਾਬ 'ਚ ਕਾਫੀ ਲੱਗਣ ਲੱਗ ਗਿਆ, ਅੱਗੇ ਨਹੀਂ ਸੀ ਲੱਗਦਾ।
ਹੂੰ ਹੂੰ ਜੀ ਜੀ
ਮੇਰੇ ਕੋਲ 7-8 ਪੋਲ ਹੈਗੇ ਨੇ ਇਹਦੇ।
ਸੋ ਬਾਕੀ ਇੱਥੇ ਫਲਾਂ ਅਤੇ ਸਬਜ਼ੀਆਂ ਤੋਂ ਇਲਾਵਾ ਜਿਹੜੇ ਕਈ ਫੁੱਲਾਂ ਦੇ ਬੂਟੇ ਨੇ, ਉਹ ਵੀ ਇੱਥੇ ਲਾਏ ਗਏ ਨੇ। ਜੇ ਮੈਂ ਗਲਤ ਨਹੀਂ, ਇਹ ਗੁਲਦੌਦੀ ਦੇ ਫੁੱਲ ਹੋਣਗੇ ਜੀ।
ਹਾਂਜੀ, ਗੁਲਦੌਦੀ ਹੈ, ਬਹੁਤ ਵਧੀਆ ਫਲਾਵਰਿੰਗ ਹੁੰਦੀ ਹੈ ਇਹਨਾਂ 'ਤੇ।
ਹਾਂਜੀ।
ਔਰ ਪਹਿਲਾਂ ਤਾਂ ਮੈਂ ਇਕੱਲੇ ਫੁੱਲਾਂ 'ਤੇ ਹੀ ਸ਼ੌਂਕ ਰੱਖਿਆ ਸੀਗਾ, ਬਹੁਤ ਜ਼ਿਆਦਾ ਫੁੱਲ ਸੀ, ਲੋਕ ਖੜ੍ਹ ਖੜ੍ਹ ਦੇਖਦੇ ਸੀ ਥੱਲੇ ਵੀ।
ਹੂੰ ਜੀ। ਹਾਂ ਜੀ।
ਪਰ ਫਿਰ ਇੱਕ ਦਿਨ ਸਾਡੇ ਇੱਕ ਫਰੈਂਡ ਆਏ ਇੱਥੇ, ਮੈਡਮ ਰੀਤੂ ਮਲਨ ਨੇ, ਉਹ ਕਹਿੰਦੇ ਐਵੇਂ ਕੈਕਟਸ ਦੇ ਫੁੱਲਾਂ ਦੇ ਵਿੱਚ ਹੀ ਲੱਗੇ ਹੋਏ ਹੋ ਤੁਸੀਂ, ਥੋੜ੍ਹਾ ਜਿਹਾ ਫਲਦਾਰ ਤੇ ਬੂਟੇ ਉਗਾਓ, ਜ਼ਹਿਰ ਮੁਕਤ ਸਬਜ਼ੀਆਂ ਵੀ ਉਗਾਓ।
ਹਾਂ ਜੀ ਜੀ
ਇਹ ਉਹਨਾਂ ਦੀ ਪ੍ਰੇਰਣਾ ਤੋਂ ਬਾਅਦ ਮੈਂ ਸ਼ੁਰੂ ਕੀਤਾ ਤਕਰੀਬਨ 2.5 ਕੁ ਸਾਲ ਪਹਿਲਾਂ।
ਹਾਂ
ਇਸ ਲਈ ਇਹ ਬੂਟੇ ਹਾਲੇ ਛੋਟੇ ਨੇ, ਤੁਸੀਂ ਦੇਖੋਗੇ ਵੱਡਾ ਬਾਗ ਬਣੇਗਾ। ਹੁਣ ਇਹ ਬੂਟੇ 8-8 10-10 ਫੁੱਟ 'ਤੇ ਪਹੁੰਚ ਵੀ ਗਏ ਨੇ 2-2.5 ਸਾਲਾਂ 'ਚ, ਅਤੇ ਉਮੀਦ ਕਰਦੇ ਹਾਂ ਕਿ ਬਹੁਤ ਵਧੀਆ ਹੋਣਗੇ।
ਜੀ ਜੀ ਹੂੰ ਜੀ ਹੂੰ
ਪਿਛਲੇ ਹਫਤੇ ਇਹ ਫਲ ਨਾਲ ਭਰੇ ਹੋਏ ਸੀ ਬੂਟੇ, ਇਹਦੇ ਉੱਤੇ ਬਹੁਤ ਮੋਟੇ ਮੋਟੇ ਸਾਈਜ਼ ਦੇ ਅਮਰੂਦ ਅਤੇ ਮੌਸਮੀਆਂ ਉਹਦੇ 'ਤੇ ਆਈਆਂ, ਬਟ ਹੁਣ ਕਿਉਂਕਿ ਪੱਕ ਚੁੱਕੀਆਂ ਅਤੇ ਅਸੀਂ ਉਹ ਉਤਾਰ ਲਈਆਂ ਨੇ।
ਹੂੰ ਜੀ ਹੂੰ ਤੇ ਤੁਹਾਡੇ ਚਰਚੇ ਵੀ ਥੋੜੇ ਹੋਣੇ ਆਸ-ਪਾਸ ਦੇ ਇਲਾਕੇ ਦੇ ਵਿੱਚ ਕਿ ਇੱਥੇ ਜੇ ਜੈਵਿਕ ਜਿਹੜੀ ਖਾਦ ਤਿਆਰ ਕੀਤੀ ਜਾਂਦੀ, ਕਿਸੇ ਨੇ ਕੋਈ ਆਈਡੀਆ ਲੈਣ ਆਇਆ ਤੁਹਾਡੇ ਕੋਲ?
ਹਾਂ, ਆਉਂਦੇ ਆ ਲੋਕ। ਜਦੋਂ ਮੈਂ ਕਿਤੇ ਵੀ ਜਾ ਕੇ ਮੇਲੇ ਦੇ ਵਿੱਚ ਸਟਾਲ ਲਗਾਉਂਦਾ ਨਾ, ਤਾਂ ਫਿਰ ਉੱਥੋਂ ਲੋਕ ਆਉਂਦੇ ਆ।
ਹੂੰ
ਈਵਨ ਪੰਜਾਬ ਦੇ ਮੁਕਤਸਰ, ਫਰੀਦਕੋਟ ਸਾਈਡ ਤੋਂ ਵੀ ਲੋਕ ਆਏ ਨੇ। ਮੈਂ ਫਿਰ ਉੱਥੇ ਵੀ ਜਾ ਕੇ ਉਹਨਾਂ ਨੂੰ ਡੈਮੋ ਦੇ ਕੇ ਆਇਆ।
ਸੋ ਜਿਸ ਤਰ੍ਹਾਂ ਤੁਸੀਂ ਜਿਹੜੀ ਕਿ ਕਿਚਨ ਦੀ ਵੇਸਟ ਆ ਉਹਨੂੰ ਇਸ ਤਰ੍ਹਾਂ ਦੇ ਨਾਲ ਯੂਜ਼ ਕਰਦੇ ਹੋ, ਫਿਰ ਜਿਹੜਾ ਕੂੜਾ ਤਾਂ ਤੁਹਾਡੇ ਘਰੋਂ ਨਿਕਲਦਾ ਨਹੀਂ ਹੋਣਾ?
ਨਹੀਂ ਨਿਕਲਦਾ ਕੂੜਾ। ਦੇਖੋ, ਅਗਰ ਸਾਡੇ ਘਰ ਵੈਂਡਰ ਆਵੇ ਵੀ, ਵੈਸੇ ਅਸੀਂ ਕੋਈ ਕਿਸੇ ਨੂੰ ਲਾਇਆ ਹੋਇਆ ਨਹੀਂ ਹੈਗਾ।
ਜੀ।
ਕਦੀ ਸਰਕਾਰੀ ਵੈਂਡਰ ਆ ਗਿਆ ਤਾਂ ਕੀ ਮਿਲੇਗਾ ਉਹਨੂੰ? ਕੋਈ ਟੁੱਟਿਆ ਕੱਪ ਮਿਲ ਗਿਆ, ਕੋਈ ਪਲੇਟ ਮਿਲ ਗਈ, ਕੋਈ ਦਵਾਈਆਂ ਦਾ ਪੱਤਾ ਹੋ ਗਿਆ।
ਹੂੰ ਹਾਂ ਜੀ ਜੀ
ਅੱਗੇ ਤਾਂ ਕੋਈ ਪਲਾਸਟਿਕ ਦਾ ਹੁੰਦਾ ਸੀਗਾ, ਤੇਲ ਦੀ ਕੋਈ ਸ਼ੀਸ਼ੀ ਲਿਆਂਦੀ, ਕੋਈ ਹੋਰ ਆਈਟਮਾਂ ਲਿਆਂਦੀਆਂ।
ਜੀ।
ਹੁਣ ਅਸੀਂ ਉਹ ਵੀ ਨਹੀਂ ਦਿੰਦੇ ਉਹਨਾਂ ਨੂੰ, ਉਹ ਵੀ ਇੱਕ ਅਲੱਗ ਸਾਈਡ 'ਤੇ ਇਕੱਠੀਆਂ ਕਰ ਦਈਦੀਆਂ ਨੇ, ਬਾਅਦ 'ਚ ਕਿਸੇ ਕਬਾੜੀ ਨੂੰ ਚੁਕਾ ਦਈਦੀਆਂ, ਘੱਟੋ ਘੱਟ ਉਹ ਉਹਨੂੰ ਵੇਚੇਗਾ ਜਾਂ ਕੁਛ ਵੀ ਕਰੇਗਾ।
ਸੋ ਜੀ ਸੋ ਇਹ ਕੀ ਚੀਜ਼ ਹੈ ਜੀ? ਇਹ ਕਲੀਅਰ ਕਰੋ ਕੀ ਹੈਗਾ।
ਇਹ ਵੀ ਕਿਚਨ ਦੀ ਵੇਸਟ ਤੋਂ ਹੀ ਬਣਾਈਆਂ ਹੋਈਆਂ ਲਿਕੁਇਡ ਫਰਟੀਲਾਈਜ਼ਰ ਨੇ, ਕੁਛ ਕੁਛ ਸੋਲਿਡ, ਜਿਵੇਂ ਆ ਚਾਹ ਪੱਤੀ ਹੈ।
ਹੂੰ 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 ਜੀ
ਤਕਰੀਬਨ ਹਰ ਘਰ 'ਚ ਚਾਹ ਬਣਦੀ ਹੈ।
ਜੀ ਜੀ
ਚਾਹ ਬਣਾਈ, ਛਾਣੀ ਤੇ ਸੁੱਟ ਦਿੱਤੀ।
ਹੂੰ ਹੂੰ
ਇਸ ਚਾਹ ਨੂੰ ਤੁਸੀਂ ਪੱਤੀ ਨੂੰ ਧੋ ਕੇ ਸੁਕਾ ਲਓ। ਜੇ ਗੁੜ ਔਰ ਸ਼ੱਕਰ ਪਾਈਏ ਤੇ ਧੋਣ ਦੀ ਲੋੜ ਵੀ ਨਹੀਂ।
ਹੂੰ
ਜੇ ਅਸੀਂ ਇਹਦੇ ਵਿੱਚ ਚੀਨੀ ਵਗੈਰਾ ਪਾਈ ਹੈ, ਉਹਦੇ 'ਚ ਕੈਮੀਕਲ ਹੁੰਦੇ ਆ, ਉਹਨੂੰ ਧੋ ਕੇ ਸੁਕਾ ਲਓ।
ਹੂੰ ਜੀ ਜੀ ਹੂੰ
ਬਹੁਤ ਵਧੀਆ ਖਾਦ ਹੈ, ਫੁੱਲਦਾਰ ਬੂਟਿਆਂ 'ਚ ਪਾਓਗੇ, ਵੱਡੇ ਵੱਡੇ ਸਾਈਜ਼ ਦੇ ਔਰ ਗੁੱਛਿਆਂ 'ਚ ਫੁੱਲ ਆਉਂਦੇ ਆ। ਤੁਸੀਂ ਗੁਲਦਾਉਦੀ 'ਚ ਦੇਖਿਆ ਹੀ ਹੋਣਾ। ਜੀ। ਗੁਲਾਬ ਦਾ ਹੁਣ ਅਜੇ ਸੀਜ਼ਨ ਸ਼ੁਰੂ ਨਹੀਂ ਹੋਇਆ, ਬਹੁਤ ਮੋਟੇ ਮੋਟੇ ਫੁੱਲ ਆਉਂਦੇ ਆ ਗੁਲਾਬ ਦੇ ਇਹਦੇ ਨਾਲ। ਜੀ। ਆਹ ਕੇਲੇ ਦੇ ਛਿਲਕੇ ਨੇ। ਵਾਹ। ਸੁਕਾ ਕੇ ਰੱਖ ਲਓ। ਉਹ ਸਾਹਮਣੇ ਦੇਖੋਗੇ ਤਾਂ ਟਰੇ ਪੂਰੀ ਭਰੀ ਹੋਈ ਸੁੱਕ ਰਹੀ ਹੈ ਇਸ ਵੇਲੇ, ਉਹ ਉੱਪਰ ਉਹਦੇ ਸ਼ੈੱਡ ਜਿਹੇ ਦੇ। ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ ਇਹਨਾਂ ਦੇ ਵਿੱਚ, ਕੈਲਸ਼ੀਅਮ ਔਰ ਪੋਟਾਸ਼ੀਅਮ। ਜੀ। ਜਦੋਂ ਕੋਈ ਵੀ ਬੂਟਾ ਫੁੱਲਾਂ ਤੇ ਹੋਵੇ ਜਾਂ ਫਲ ਆਉਣ ਵਾਲੇ ਹੋਣ, ਉਸ ਵੇਲੇ ਇਹਦੀ ਜ਼ਰੂਰਤ ਹੁੰਦੀ ਹੈ। ਆਮ ਤੌਰ ਤੇ ਦੇਖਿਆ ਜਾਂਦਾ ਕਿ ਫੁੱਲ ਬਹੁਤ ਲੱਗਦੇ ਆ, ਬਾਅਦ 'ਚ ਝੜ ਜਾਂਦੇ ਆ, ਫਲ ਘੱਟ ਬਣਦੇ ਆ। ਜੇ ਇਹ ਖਾਦ ਪਾਵਾਂਗੇ ਤੇ ਫੁੱਲ ਝੜਨਗੇ ਨਹੀਂ, ਫਲ ਬਣਨਗੇ। ਜੀ। ਇਸ ਤੋਂ ਬਾਅਦ ਆਹ ਤੁਹਾਡੇ ਪਿਆਜ਼ ਦੇ ਛਿਲਕੇ ਆ। ਹਾਂ। ਇਹਨਾਂ ਨੂੰ ਤੁਸੀਂ ਪਾਣੀ 'ਚ ਡੁਬੋ ਕੇ ਰੱਖ ਦਿਓ 3 ਦਿਨ। ਜੀ। ਚੌਥੇ ਦਿਨ ਬੂਟਿਆਂ 'ਚ ਪਾ ਦਿਓ। ਇਹਦੇ ਵਿੱਚ ਫਾਸਫੋਰਸ ਇੰਨਾ ਜ਼ਿਆਦਾ ਹੁੰਦਾ ਹੈ। ਆਮ ਤੌਰ ਤੇ ਕਹਾਵਤ ਹੈ ਕਿ ਇਹਨੂੰ ਕੱਟਣ ਲੱਗਿਆਂ ਜਿੰਨੇ ਅੱਖਾਂ 'ਚੋਂ ਹੰਝੂ ਆਉਂਦੇ ਆ, ਉਨੇ ਹੀ ਜ਼ਿਆਦਾ ਫਾਸਫੋਰਸ ਹੁੰਦਾ ਇਹਦੇ 'ਚ, ਔਰ ਬੂਟਿਆਂ ਨੂੰ ਫਾਸਫੋਰਸ ਦੀ ਬਹੁਤ ਲੋੜ ਹੁੰਦੀ ਹੈ। ਜੀ, ਜੀ। ਆਹ ਪਨੀਰ ਦਾ ਵੇਸਟ ਹੈ, ਬਟਰ ਮਿਲਕ ਵੇਸਟ ਹੈ, ਆਮ ਤੌਰ ਤੇ ਸੁੱਟ ਦਿੰਦੇ ਹਾਂ ਆਪਾਂ।
ਹਾਂ, ਹਾਂ।
ਮਤਲਬ ਇਹ ਵੀ ਜੇ ਬਚੀ ਖੁਚੀ ਦਹੀਂ ਹੈ ਤੁਹਾਡੀ, ਇਹ ਨਹੀਂ ਹੈਗੀ ਕਿ ਜ਼ਰੂਰਤ ਹੈਗੀ ਤੇ ਆਪਾਂ ਖਾਦ ਬਣਾਉਣ ਲਈ ਰੱਖ ਲਈਏ, ਬਚੀ ਹੋਈ ਹੈ, ਆਪਾਂ ਸੁੱਟਣੀ ਹੈ, ਉਹਨੂੰ ਤੁਸੀਂ ਸੰਭਾਲ ਕੇ ਰੱਖ ਲਓ। 3 ਹਫ਼ਤੇ ਤੋਂ ਬਾਅਦ ਅਗਰ ਇਹ ਬੂਟਿਆਂ 'ਚ ਪਾਵਾਂਗੇ, ਬਹੁਤ ਵਧੀਆ। ਜੇ ਵੇਲਦਾਰ ਜਿਵੇਂ ਘੀਆ, ਕੱਦੂ, ਤੋਰੀਆਂ ਦੀਆਂ ਸਬਜ਼ੀਆਂ ਹੋ ਗਈਆਂ ਜਾਂ ਸਿਟਰਸ ਪਲਾਂਟ ਨੇ, ਜੀ। ਉਹਨਾਂ ਦੇ ਵਿੱਚ ਪਾਵਾਂਗੇ, ਬਹੁਤ ਵਧੀਆ ਫਰੂਟਿੰਗ ਹੁੰਦੀ ਹੈ, ਈਵਨ ਸੀਜ਼ਨ ਤੋਂ ਬਾਅਦ ਤੱਕ ਵੀ ਹੁੰਦੀ ਰਹਿੰਦੀ ਹੈ।
ਤੇ ਐਗ ਦੇ ਛਿਲਕਿਆਂ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ?
ਐਗ ਦੇ ਛਿਲਕੇ ਭੰਡਾਰ ਹੈ ਕੈਲਸ਼ੀਅਮ ਦਾ। ਹਾਂ। ਇਹਨੂੰ ਤੁਸੀਂ ਕ੍ਰਸ਼ ਕਰਕੇ ਵੀ ਪਾ ਸਕਦੇ ਹੋ। ਜੀ। ਇਹਦਾ ਲਿਕੁਇਡ ਬਣਾ ਕੇ ਵੀ ਪਾ ਸਕਦੇ ਹੋ। ਮੈਂ ਬਣਾਉਂਦਾ ਆਮ ਤੌਰ ਤੇ, ਬਟ ਅੱਜ ਉਹ ਅਵੇਲੇਬਲ ਨਹੀਂ ਹੈਗਾ। ਜੀ। ਤੇ ਇਸ ਤੋਂ ਬਿਨਾਂ ਤੁਸੀਂ ਚੌਲ ਧੋਤੇ ਹੈ, ਦਾਲ ਧੋਤੀ ਹੈ, ਉਹ ਪਾਣੀ ਜੀ। 3 ਕੁ ਦਿਨ ਰੱਖ ਕੇ ਬੂਟਿਆਂ 'ਚ ਪਾ ਦਿਓ, ਪੂਰਾ NPK ਹੈਗਾ ਉਹਦੇ 'ਚ, ਪੂਰਾ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ। ਇਸ ਤੋਂ ਬਿਨਾਂ ਇਹ ਹੈਗੇ ਬਾਇਓ ਐਂਜ਼ਾਈਮ। ਜੀ। ਬਾਇਓ ਐਂਜ਼ਾਈਮ ਇੱਕ ਐਡਾ ਵਧੀਆ ਮੈਜਿਕ ਲਿਕੁਇਡ ਹੈ। ਇਹ ਬੂਟਿਆਂ ਲਈ ਫਰਟੀਲਾਈਜ਼ਰ ਦਾ ਕੰਮ ਵੀ ਕਰਦਾ ਹੈ, ਜੀ। ਪੈਸਟੀਸਾਈਡ ਦਾ ਵੀ ਕਰਦਾ ਹੈ। ਡਿਸ਼ ਵਾਸ਼ਿੰਗ ਵੀ ਇਹਦੇ ਨਾਲ ਹੋ ਸਕਦੀ ਹੈ, ਤੁਹਾਡੇ ਆਰਗੈਨਿਕ ਡਿਸ਼ ਵਾਸ਼ਰ ਹੈ।
ਜੀ, ਜੀ। ਤੇ ਇਹ ਜਿਹੜਾ ਤੁਸੀਂ ਜਿੰਨਾ ਟਾਈਮ ਪੀਰੀਅਡ ਹੈਗਾ, ਇਹ ਓਨੇ ਤੇ ਆਪਾਂ ਯੂਜ਼ ਕਰ ਸਕਦੇ ਹਾਂ ਜਾਂ ਉਸ ਤੋਂ ਪਹਿਲਾਂ ਜਾਂ ਵੱਧ ਘੱਟ ਵੀ ਹੋ ਸਕਦਾ?
ਇਹਦੀ ਲਾਈਫ ਜਿਹੜੀ ਹੈਗੀ ਹੈ ਬਹੁਤ ਲੰਬੀ ਹੈ, ਸ਼ੈਲਫ ਲਾਈਫ ਜਿਹਨੂੰ ਕਹਿੰਦੇ ਹਾਂ ਆਪਾਂ।
ਜੀ, ਜੀ।
ਇਹਨੂੰ ਬਣਨ ਦਾ 3 ਕੁ ਮਹੀਨੇ ਦਾ ਟਾਈਮ ਇਹਨੂੰ ਵੀ ਲੱਗਦਾ ਹੈ। ਇਹਦੇ ਬਣਾਉਣ ਦਾ ਬੜਾ ਸੌਖਾ ਜਿਹਾ ਤਰੀਕਾ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ। ਜੀ। ਕੋਈ ਵੀ ਤੁਸੀਂ ਸਿਟਰਸ ਪਲਾਂਟ ਦੇ ਛਿਲਕੇ ਲੈ ਲਓ ਜਾਂ ਹੋਰ ਕਿਸੇ ਫਰੂਟ ਦੇ ਲੈ ਲਓ, ਇਹ ਹੁਣ ਡਰੈਗਨ ਫਰੂਟ ਦੇ ਨੇ।
ਜੀ, ਜੀ।
ਇਹ ਸਿਟਰਸ ਦੇ ਨੇ। ਇਹਦਾ 1:3:10 ਦੀ ਰੇਸ਼ੋ ਆਪਾਂ ਇਹਨੂੰ ਕਹਿੰਦੇ ਹਾਂ। ਇੱਕ ਹਿੱਸਾ ਗੁੜ, ਤਿੰਨ ਹਿੱਸੇ ਛਿਲਕੇ ਜੀ। ਤੇ 1 10 ਹਿੱਸੇ ਪਾਣੀ, ਯਾਨੀ 100 ਗ੍ਰਾਮ ਗੁੜ, 300 ਗ੍ਰਾਮ ਛਿਲਕੇ ਤੇ 1 ਲੀਟਰ ਜੀ ਪਾਣੀ। ਕਿਸੇ ਏਅਰ ਟਾਈਟ ਦੇ ਵਿੱਚ ਰੱਖ ਦਿਓ। ਤੇ ਇਹਨੂੰ ਸ਼ੁਰੂ ਸ਼ੁਰੂ ਦੇ ਵਿੱਚ ਡੇਲੀ ਇਹਦੀ ਗੈਸ ਰਿਲੀਜ਼ ਕਰਨੀ ਪੈਂਦੀ ਹੈ। ਜੇ ਤੁਸੀਂ ਦੇਖੋਗੇ ਤਾਂ ਇਹਦੇ 'ਚ ਹੁਣ ਕਈ ਦਿਨ ਹੋ ਗਏ ਇਹਨੂੰ, ਇਹਦੀ ਗੈਸ ਨਹੀਂ ਹੈਗੀ ਹੈ। ਆਮ ਤੌਰ ਤੇ ਇਹਦੇ ਵਿੱਚ ਗੈਸ ਬਣ ਜਾਂਦੀ ਹੈ।
ਜੀ।
ਹਾਂ, ਇਹਦੇ ਚੋਂ ਨਿਕਲੀ ਹੈ।
ਹਾਂ।
ਤੇ ਉਹ ਗੈਸ ਰਿਲੀਜ਼ ਕਰਨੀ ਪੈਂਦੀ ਹੈ ਇਹਦੇ ਚੋਂ। ਤੇ ਜਦੋਂ ਗੈਸ ਰਿਲੀਜ਼ ਹੋ ਜਾਵੇ, ਇਹ ਹੁਣ ਦੇਖੋਗੇ ਤਾਂ ਆਏਗੀ ਗੈਸ, ਉੱਪਰ ਆ ਰਹੀ ਹੈ।
ਜੀ। ਸੋ ਇਹ ਜਿਹੜੇ ਕਿ ਗੇਂਦੇ ਦੇ ਫੁੱਲਾਂ ਦੀਆਂ ਪੱਤੀਆਂ ਨੇ, ਜਿਨ੍ਹਾਂ ਨੂੰ ਇੱਥੇ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਆ ਹੋਇਆ।
ਹਾਂਜੀ, ਇਹ ਉਹਦਾ ਵੀ ਬਾਇਓ ਐਂਜ਼ਾਈਮ ਬਣ ਜਾਂਦਾ ਹੈ। ਜਿਵੇਂ ਆਪਾਂ ਉਹ ਤੋਂ ਬਾਹਰ ਗੱਲ ਕੀਤੀ ਸੀ ਨਗਰ ਕੀਰਤਨ ਤੇ ਫੁੱਲਾਂ ਦੀ, ਇਹ ਉਹਨਾਂ ਫੁੱਲਾਂ ਤੋਂ ਬਾਇਓ ਐਂਜ਼ਾਈਮ ਇਹ ਵੀ ਬਣਾਏ ਹੋਏ ਆ।
ਜੀ। ਇਹ ਹੁਣ ਕਿੰਨੇ ਚਿਰ ਦੇ ਹੋ ਚੁੱਕੇ ਨੇ ਇਹਦੀ?
ਇਹ ਤਕਰੀਬਨ ਇਹਨਾਂ ਨੂੰ ਇੱਕ ਮਹੀਨਾ ਹੋ ਚੱਲਿਆ। 27 ਨਵੰਬਰ ਦਾ ਗੁਰਪੁਰਬ ਸੀਗਾ ਉਦੋਂ, ਉਹਨਾਂ ਦਿਨਾਂ ਦੇ ਵਿੱਚ ਇਹ ਜਦੋਂ ਇਹਨਾਂ ਨੇ ਨਗਰ ਕੀਰਤਨ ਕੱਢਿਆ। ਤੇ ਹੁਣ ਇਸ ਤੋਂ ਬਾਅਦ ਇਹ 2 ਕੁ ਮਹੀਨੇ ਦਾ ਟਾਈਮ ਹੋਰ ਲਏਗਾ।
ਤੋ ਇਹ ਦੇਖੋ ਤੁਸੀਂ, ਕੈਕਟਸ ਦੇ ਵੀ ਲਾਏ ਹੋਏ। ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੇ ਜਿਹੜੇ ਕੰਡੇ ਵਾਲੇ ਜਿਹੜੇ ਪਲਾਂਟ ਹੁੰਦੇ ਨੇ, ਉਹ ਅਵੋਇਡ ਕਰਦੇ ਨੇ ਲੋਕ।
ਪਤਾ ਨਹੀਂ ਲੋਕਾਂ ਦੀ ਸੋਚ ਨਹੀਂ ਕਿੱਥੋਂ ਤੱਕ ਹੈ। ਹੁਣ ਜੇ ਕਰਾਂਗੇ ਤਾਂ ਫਿਰ ਫਲਦਾਰ ਬੂਟੇ ਕਿਵੇਂ ਲਾਵਾਂਗੇ? ਹੁਣ ਨਿੰਬੂ ਹੈ, ਮਾਲਟਾ ਹੈ, ਸੰਤਰਾ ਹੈ, ਉਹਨਾਂ ਤੇ ਵੀ ਹੈ ਕੰਡੇ। ਗੁਲਾਬ ਦੇ ਫੁੱਲ ਸਾਰਿਆਂ ਨੇ ਲਗਾਏ ਹੋਏ ਆ, ਉਹਦੇ ਤੇ ਵੀ ਕੰਡੇ ਹੀ ਹੈ।
ਜੀ ਜੀ
ਤੇ ਫਿਰ ਕੈਕਟਸ ਦੇ ਕੰਡੇ, ਜੇ ਤੁਸੀਂ ਕੈਕਟਸ ਦੇ ਫੁੱਲ ਦੇਖੋਗੇ, ਮੈਂ ਕਹਿੰਦਾ ਗੁਲਾਬ ਦੇ ਫੁੱਲਾਂ ਨਾਲੋਂ ਬਹੁਤ ਅੱਛੇ ਫੁੱਲ ਹੁੰਦੇ ਆ। ਇਹ ਫੁੱਲ ਹੁਣ ਮੈਂ ਇਸ ਟਾਈਮ ਤੁਹਾਨੂੰ ਮੇਰੇ ਮੋਬਾਈਲ 'ਚ ਹੈਗੇ, ਜੇ ਤੁਹਾਨੂੰ ਮੈਂ ਬਾਅਦ 'ਚ ਦਿਖਾਵਾਂਗਾ, ਤੁਸੀਂ ਸ਼ਾਰਟਸ ਕਰ ਸਕਦੇ ਹੋ। ਇਹ ਫੁੱਲ ਤਾਂ ਗੁਲਾਬ ਦੇ ਫੁੱਲ ਕੁਛ ਵੀ ਨਹੀਂ ਉਹਨਾਂ ਦੇ ਮੁਕਾਬਲੇ 'ਚ। ਤੇ ਉਹ ਸਾਹਮਣੇ ਵੀ ਕੈਕਟਸ ਦੇ ਫੁੱਲ ਨੇ ਜਿਹੜੇ ਖਿੜੇ ਹੋਏ ਨੇ।
ਜੀ ਜੀ
ਕੈਕਟਸ ਦੇ ਬਹੁਤ ਵਧੀਆ ਫੁੱਲ ਆਉਂਦੇ ਆ, ਕੰਡਿਆਂ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ।
ਜੀ। ਸੋ ਬਾਕੀ ਦੋਸਤੋ, ਇਹ ਜਿਹੜੀ ਤੁਹਾਨੂੰ ਚੀਜ਼ਾਂ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਜਿਹੜੇ ਕਿ ਆਪਣੇ ਕਿਚਨ ਦੀ ਵੇਸਟ ਹੈ, ਉਸ ਨੂੰ ਕਿਵੇਂ ਤੁਸੀਂ ਜਿਹੜਾ ਕਿ ਡੀਕੰਪੋਜ਼ ਕਰਕੇ ਉਸ ਤੋਂ ਵਧੀਆ ਜਿਹੜੀ ਖਾਦ ਬਣਾ ਸਕਦੇ ਹੋ ਅਤੇ ਨਾਲ ਹੀ ਉਸ ਖਾਦ ਨੂੰ ਜਿਹੜਾ ਕਿ ਫਲਦਾਰ ਬੂਟਿਆਂ ਦੇ ਵਿੱਚ, ਭਾਵੇਂ ਉਹ ਸਬਜ਼ੀ ਦਾ ਬੂਟਾ ਹੋਵੇ ਜਾਂ ਫਿਰ ਫਲ ਦਾ ਹੋਵੇ, ਉਸ ਦੇ ਵਿੱਚ ਵਰਤ ਕੇ ਜਿਹੜਾ ਘਰ ਦੇ ਵਿੱਚ ਹੀ ਉਗਾਈਆਂ ਹੋਈਆਂ ਫਲ ਸਬਜ਼ੀਆਂ ਨੇ, ਉਹਦਾ ਜਿਹੜਾ ਕਿ ਜ਼ਾਇਕਾ ਚੱਖ ਸਕਦੇ ਹੋ। ਸੋ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।